ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਨਾਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਤਪਾ ਆਪਾਂ ਨੂੰ ਚਾਰ ਕਿਲੋਮੀਟਰ ਰਹਿ ਜਾਂਦਾ, ਇਧਰੋਂ ਸੁਖਪੁਰਾ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਰਹਿ ਜਾਂਦਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂਆ ਵਹਿੜ ਸੂੰਦੀ ਹੈਗੀ।
ਤੀਜਾ ਸੂਆ।
ਹਾਂਜੀ ਹਾਂਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਸੋਲਾਂ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਸੋਲਾਂ ਤਰੀਕ ਨੂੰ।
ਹਾਂਜੀ।
ਅੱਜ ਕਿੰਨੀ ਹੋ ਗਈ? ਤੇਰਾਂ।
ਅੱਜ ਤੇਰਾਂ ਹੋ ਗਏ ਜੀ, ਬਸ ਦੋ ਤਿੰਨ ਦਿਨਾਂ ਤੱਕ ਇਹਨੂੰ ਸੂ ਪੈਣਾ ਜੀ।
ਹਾਂ, ਤਿੰਨ ਦਿਨ ਇਹ ਪਏ ਆ, ਕੁਛ ਇੱਕ ਦੋ ਦਿਨ ਉੱਤੇ ਵੀ ਲੈ ਉੱਪਰ ਲੈ ਜਾ ਸਕਦੀ ਆ।
ਹਾਂਜੀ ਹਾਂਜੀ, ਉੱਪਰ ਲੈ ਜਾ ਸਕਦੀ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ। ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਵੀਰੇ ਮਾਲਕਾਂ ਦੇ ਕਹਿਣ ਦਾ ਤਾਂ ਹੈਗਾ ਗਾ ਬਾਈ ਤੇਈ ਲੀਟਰ, ਪਰ ਆਪਾਂ ਵੀਹ ਲੀਟਰ ਦੀ ਗਾਰੰਟੀ ਦਿੰਨੇ ਆ ਕਿ ਹਾਂ ਵੀਹ ਲੀਟਰ ਗਾਂ ਦੇਊਗੀ।
ਹੂੰ, ਓਕੇ, ਠੀਕ ਆ ਬਾਈ।
ਹਾਂ ਜੀ।
ਵੀਹ ਲੀਟਰ ਦੀ ਬਾਈ ਕਹਿੰਦਾ ਆਪਾਂ ਇਹਦੀ ਗਾਰੰਟੀ ਦਿੰਨੇ ਆ, ਦੁੱਧ ਚਾਹੇ ਵਿਸੱਕ ਦੀ ਵਾਧੀ ਦੇ ਦੇ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ।
ਹਾਂ, ਪਰ ਆਪਣੇ ਵੱਲੋਂ ਵੀਹ ਲੀਟਰ ਦੀ ਗਾਰੰਟੀ ਹੈ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋ।
ਹਾਂ, ਬਹੁਤ ਪਈਆਂ ਹੈ ਤਾਂ ਬਹੁਤ ਬਣ ਕੇ ਸੂਣਾ ਗਾਂ ਨੇ।
ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਲੈ। ਇਧਰੋਂ ਲੇਵਾ ਚੈੱਕ ਕਰੋ, ਗਿੱਠ ਲੇਵਾ ਕਰਮ ਵਾਲੀ ਮੂਹਰ ਨੂੰ ਤਿਆਰ ਕਰੀ ਬੈਠੀ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਡਾਕਟਰ।
ਹਾਂ, ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂਜੀ ਹਾਂਜੀ
ਪਛਾਂ ਤੋਂ ਲੇਵਾ ਦੇਖੋ, ਚਾਰੇ ਪਾਸੇ ਬਈ ਇੱਕੋ ਜਿਹਾ ਲੇਵਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਹੈ। ਕੱਲੀ ਕੱਚੀ ਕੱਚੀ ਆ, ਦਿਨਾਂ ਤੇ ਜਾ ਕੇ ਲੇਵਾ ਇਹਨੇ ਹੋਰ ਵੀ ਸੋਹਣਾ ਬਣਾ ਲੈਣਾ। ਤੇ ਮੰਨ ਕੇ ਚੱਲ ਜਦੋਂ ਨੂੰ ਸੂਣਾ ਬਈ, ਐਦੋਂ ਦੁੱਗਣਾ ਲੇਵਾ ਬਣਾ ਲੈਣਾ, ਕਿ ਨਹੀਂ ਭਰਾ?
ਹਾਂਜੀ ਹਾਂਜੀ ਹਾਂਜੀ, ਬਹੁਤ ਬਣ ਕੇ ਸੂਣਾ ਗਾ ਵਹਿੜ ਨੇ।
ਲੈ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚਵੂਈ ਕਿਵੇਂ ਸੀ ਬਾਈ?
ਚੁਆਈ ਚੁਆਈ ਪੂਰੀ ਓਕੇ ਆ ਬਈ।
ਓਕੇ ਆ ਬਈ।
ਹਾਂਜੀ ਹਾਂਜੀ, ਚੁਆਈ ਪੋਲੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਬਰੀਕੀ ਚ ਫੁੱਲ ਆ, ਦੁੱਧ ਵਾਲੀ ਆ ਬਾਈ, ਦੁੱਧ ਵਾਲਾ ਪੀਸ ਆ ਜੇ ਆਪਾਂ ਕਹਿ ਲਈਏ।
ਹਾਂ, ਬਰੀਕੀਆਂ ਚਾਹੀਦੀਆਂ।
ਫੇਸ ਫੂਸ ਬੜਾ ਚੰਗਾ, ਪ੍ਰਿੰਟ ਚੰਗਾ, ਚੰਗੀ ਆ ਵੜ, ਸੁਨੱਖੀ ਆ। ਤੇ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ, ਬਰੀਕੀ ਚ ਫੁੱਲ ਆ, ਜਿੰਨੀ ਕਹਿ ਦੋ ਚੰਗਾ ਦੁੱਧ ਪਾ ਦੂ ਕਰਮ ਵਾਲੀ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਵੈਸੇ ਦੁੱਧ ਡਾਕਟਰ ਵੱਧ ਹੀ ਦੇ ਦੂਗੀ, ਆਪਾਂ ਫਿਰ ਵੀ ਚਲੋ ਘੱਟ ਹੀ ਦੱਸਿਆ, ਦੁੱਧ ਵੀਹ ਪਲੱਸ ਹੀ ਦੇ ਦੇਣਾ ਗਾਂ ਨੇ।
ਹੂੰ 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 ਸਹੀ ਸਹੀ ਗੱਲ ਆ। ਠੀਕ ਆ ਬਾਈ।
ਹਾਂਜੀ।
ਮੁੱਲ ਕੀ ਹੈ ਵੀਰੇ ਜਾਇਜ਼ ਆ?
ਮੁੱਲ ਡਾਕਟਰ ਇਹ ਆਪਾਂ ਸਤਾਹਠ ਹਜ਼ਾਰ ਦੀ ਦੇ ਦਿਆਂਗੇ।
ਸਤਾਹਠ ਹਜ਼ਾਰ ਦੀ।
ਹਾਂਜੀ।
ਮਾਨਤਾਨ ਹੋ ਜੂ ਵੀਰੇ?
ਮਾਨ ਤਾਨ ਕੋਈ ਗੱਲ ਨਹੀਂ, ਕਰ ਦਿਆਂਗੇ ਇਹਦਾ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਈ, ਸਤਾਹਠ ਹਜ਼ਾਰ ਰੁਪਇਆ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ
ਤੇ ਨਾੜਾਂ ਚੈੱਕ ਕਰੋ, ਲੈ ਕੱਲੀ ਕੱਲੀ ਨਾੜ ਐ ਉੱਠੀ ਪਈ ਆ ਬਈ, ਦੁੱਧ ਵਾਲਾ ਪੀਸ ਆ ਜਮਾ। ਤੇ ਵੱਡੀ ਨਾੜ ਚੈੱਕ ਕਰ ਲਓ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ, ਠੰਡੀ ਸੀਲ ਆ, ਹਨਾ ਕਿ ਨਹੀਂ ਭਰਾ?
ਹਾਂਜੀ ਹਾਂਜੀ ਵੀਰੇ, ਠੰਡੀ ਸੀਲ ਆ, ਕੋਈ ਦਿੱਕਤ ਵਾਲੀ ਗੱਲ।
ਹੂੰ, ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।